ਥਾਣੇ ਦੇ ਬਾਹਰ ਖੜੇ ਹੋ, ਕੀ ਕਾਰਨ ਕੀ ਹੈ?
ਹਾਂ, ਮੈਂ ਸੁਖਵਿੰਦਰ ਸਿੰਘ ਹਾਂ ਜੀ ਤੇ ਮੇਰੀ ਬੇਟੀ ਗੁਰਸ਼ਰਨ ਕੌਰ ਜੋ ਗੋਲਡਨ ਪੀਜ਼ਾ ਬਰਗਰ ਤੇ ਕੰਮ ਕਰਦੀ ਸੀ ਔਰ 7 ਤਰੀਕ ਨੂੰ ਦੁਕਾਨ ਦੇ ਮਾਲਕ ਨੇ ਪ੍ਰਿਤਪਾਲ ਸਿੰਘ ਪੁੱਤਰ ਸਰਦਾਰ ਹਾਕਮ ਸਿੰਘ, ਉਹਨੇ ਆਣ ਕੇ ਬਦਸਲੂਕੀ ਕੀਤੀ ਹੈ ਜੀ। ਰੈਸਟੋਰੈਂਟ ਦੇ ਵਿੱਚ ਆਣ ਕੇ, ਉੱਥੇ ਰਿਸੈਪਸ਼ਨ ਤੇ ਕੰਮ ਕਰਦੀ ਸੀ ਮੇਰੀ ਬੇਟੀ ਔਰ ਉਹ ਕੁੜੀ ਦੇ ਹੱਥੀਂ ਵੀ ਪਿਆ, ਉਹਦੇ ਨਾਲ ਗੰਦੀ ਹਰਕਤ ਕਰਨ ਦੀ ਵੀ ਕੋਸ਼ਿਸ਼ ਕੀਤੀ ਆ, ਗੰਦੀਆਂ ਗਾਲਾਂ ਵੀ ਕੱਢੀਆਂ ਔਰ ਜਾਤੀ ਸੂਚਕ ਸ਼ਬਦ ਚੂੜੇ ਚੜ੍ਹਮ ਵੀ ਉਹਨੇ ਕਿਹਾ ਵਾ ਜੀ। ਤੇ ਅਸੀਂ ਇਨਸਾਫ ਲੈਣ ਵਾਸਤੇ ਪੁਲਿਸ ਕੋਲੇ ਵੀ ਆਏ ਆ ਜੀ, ਡੀਐਸਪੀ ਕੋਲੇ, ਐਸਐਸਪੀ ਕੋਲੇ ਵੀ ਗਏ ਆ ਔਰ 7 ਤਰੀਕ ਦੀ ਘਟਨਾ ਜੀ ਇਹ। ਅੱਜ ਤੱਕ ਸਾਨੂੰ ਪੱਲਾ ਨਹੀਂ ਫੜਾਇਆ ਪੁਲਿਸ ਨੇ, ਬਸ ਲਾਰੇ ਲਾਏ ਕਿ ਅਸੀਂ ਚੁੱਕ ਕੇ ਲਿਆਉਣੇ, ਚੁੱਕ ਕੇ ਲਿਆਉਣੇ ਆ। ਪਰ ਅੱਜ ਫਿਰ ਅਸੀਂ ਜਥੇਬੰਦੀਆਂ ਤੱਕ ਪਹੁੰਚ ਕੀਤੀ ਆ। ਭਾਈ ਕਲਿਆਣਾ ਜੀ ਗੁਰਮਤਿ ਰਾਗੀ ਸੰਸਥਾ ਪੰਜਾਬ, ਉਹਨਾਂ ਦੇ ਸਰਪ੍ਰਸਤ ਭਾਈ ਹਰਨੇਕ ਸਿੰਘ ਬਲਖੰਡੀ ਔਰ ਪ੍ਰਧਾਨ ਲਖਵੀਰ ਸਿੰਘ ਜੀ, ਉਹਨਾਂ ਨੇ ਸਾਡਾ ਸਾਰੀ ਸਭਾ ਦੇ ਨਾਲ ਮਿਲ ਕੇ ਸਾਥ ਦਿੱਤਾ। ਭਾਰਤੀ ਕਿਸਾਨ ਯੂਨੀਅਨ ਵੀ, ਉਹਦੇ ਵੀ ਆਗੂ ਇੱਥੇ ਪਹੁੰਚੇ ਸੀਗੇ, ਹੋਰ ਵੀ ਮੇਰੇ ਵੀਰ ਭੈਣ ਭਰਾ ਪੰਚਾਇਤ ਇੱਥੇ ਪਹੁੰਚੀ ਸੀ ਔਰ ਬੰਦੇ ਵਿੱਚ ਪੈ ਕੇ ਪੂਰੇ ਜ਼ੋਰ ਦੇ ਨਾਲ ਜਿਹੜਾ ਇਹ ਪੁਲਿਸ ਕੋਲੋਂ ਜਿਹੜਾ ਇਹ FIR ਦਰਜ ਕਰਵਾਈ ਗਈ ਹੈ। ਇਸ FIR ਦਰਜ ਨਹੀਂ ਸੀ ਕਰਦੀ ਔਰ ਬੰਦੇ ਪੈ ਕੇ ਫਿਰ FIR ਦਰਜ, 61 ਨੰਬਰ FIR ਦਰਜ ਹੋਈ ਆ। ਜਿਹੜਾ ਪ੍ਰਿਤਪਾਲ ਸਿੰਘ ਸੀ, ਉਹਨੂੰ ਅੱਜ ਬੰਦਿਆਂ